ਜਾੜ੍ਹਾਂ ਨੂੰ ਕੀੜਾ ਲੱਗ ਜਾਣਾ, ਦੰਦਾਂ ਦਾ ਹਿੱਲਣਾ, ਪਾਇਰੀਆ ਹੋ ਜਾਣਾ ਜਾਂ ਫਿਰ ਪੱਥਰੀ ਹੋਣਾ, ਕੈਂਸਰ ਦੇ ਵਿੱਚ ਇਹ ਜਿਹੜਾ ਹੈ ਪੁੱਠਕੰਡਾ ਕੰਮ ਆਉਂਦਾ ਹੈ। ਬਹੁਤ ਰੋਗਾਂ ਦੇ ਵਿੱਚ ਇਸ ਦੀ ਦਵਾਈ ਹੈ ਜਿਹੜੀ ਵਰਤੀ ਜਾਂਦੀ ਹੈ, ਪਰ ਆਪਾਂ ਨੂੰ ਜਾਣਕਾਰੀ ਨਾ ਹੋਣ ਦੇ ਕਾਰਨ ਕੋਈ ਵੀ ਮੇਰਾ ਵੀਰ ਭੈਣ ਭਰਾ ਇਸ ਦਾ ਇਸਤੇਮਾਲ ਕਰਦਾ ਹੀ ਨਹੀਂ। ਘਰਾਂ ਦੇ ਆਲੇ ਦੁਆਲੇ ਬਹੁਤ ਖੜ੍ਹਿਆ ਹੁੰਦਾ ਹੈ। ਦੇਖੋ, ਤੁਹਾਡੇ ਜਾੜ੍ਹਾਂ ਨੂੰ ਪੀਲਾਪਨ ਹੈ, ਮਸੂੜੇ ਤੁਹਾਡੇ ਕਮਜ਼ੋਰ ਹੋ ਗਏ ਨੇ, ਜਾੜ੍ਹਾਂ ਜਾਂ ਦੰਦ ਤੁਹਾਡੇ ਹਿੱਲਦੇ ਨੇ, ਪਹਿਲੇ ਦਿਨ ਤੋਂ ਹੀ ਤੁਹਾਡੀਆਂ ਜਾੜ੍ਹਾਂ ਨੂੰ ਜਿਹੜਾ ਹਿੱਲਣਾ ਬੰਦ ਕਰ ਦੇਗਾ, ਮਸੂੜਿਆਂ ਦੀ ਪਕੜ ਬਣਾ ਦੇਗਾ ਤੇ ਮਸੂੜਿਆਂ ਦੇ ਵਿੱਚੋਂ ਜਿਹੜਾ ਖੂਨ ਆਉਂਦਾ ਉਹ ਵੀ ਆਉਣਾ ਬੰਦ ਹੋ ਜਾਏਗਾ। ਤੁਸੀਂ ਇਸ ਨੂੰ ਵਰਤਣਾ ਕਿਸ ਤਰੀਕੇ ਦੇ ਨਾਲ ਹੈ? ਜਿਹੜੇ ਮੇਰੇ ਵੀਰਾਂ ਦੇ ਜਾੜ੍ਹਾਂ ਨੂੰ ਕੀੜਾ ਲੱਗਿਆ ਹੋਇਆ ਜਾਂ ਪਾਇਰੀਆ ਤੇ ਹਿੱਲਦੇ ਨੇ, ਤੁਸੀਂ ਇਹਦੀ ਜੜ੍ਹ ਲੈਣੀ ਹੈ ਜੀ। ਇਹਦੀ ਜੜ੍ਹ ਲੈ ਕੇ ਉਹਦੀ ਤੁਸੀਂ ਦਾਤਣ ਕਰਨੀ ਹੈ, ਦਾਤਣ ਕਰਨੀ ਹੈ ਉਸ ਦੀ, ਤੇ ਤੁਸੀਂ ਦੇਖੋਗੇ ਪਹਿਲੇ ਦਿਨ ਤੋਂ ਹੀ ਤੁਹਾਡੇ ਮਸੂੜੇ ਜਿਹੜੇ ਜਾੜ੍ਹਾਂ ਨੂੰ ਫੜ ਲੈਣਗੇ। ਤੇ ਉਸ ਤੋਂ ਬਾਅਦ 'ਚ ਜਿਹੜੇ ਤੁਹਾਡੇ ਜਾੜ੍ਹਾਂ ਹਿੱਲਦੇ ਨੇ, ਦੰਦ ਹਿੱਲਦੇ ਨੇ ਜਾਂ ਉਹਨਾਂ ਨੂੰ ਕੀੜਾ ਲੱਗਿਆ ਹੋਇਆ, ਕੀੜਾ 4 ਤੋਂ 5 ਦਿਨਾਂ ਦੇ ਅੰਦਰ ਅੰਦਰ ਬਿਲਕੁਲ ਖਤਮ ਹੋ ਜਾਏਗਾ। ਜਿਹੜੇ ਮੇਰੇ ਵੀਰਾਂ ਨੂੰ ਪੱਥਰੀ ਦੀ ਸਮੱਸਿਆ ਆ ਜਾਂਦੀ ਹੈ ਤਾਂ ਤੁਸੀਂ ਕੀ ਕਰਨਾ, ਇਹਦਾ ਪੰਚਾਂਗ ਲੈ ਲੈਣਾ ਜੀ। ਇਸ ਦਾ ਪੰਚਾਂਗ ਲੈ ਕੇ ਤੁਸੀਂ ਇਸ ਨੂੰ ਸੁਕਾ ਲੈਣਾ, ਸੁਕਾ ਕੇ ਇਸ ਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਤੁਸੀਂ 15 ਤੋਂ 20 ਗ੍ਰਾਮ ਦੀ ਮਾਤਰਾ 'ਚ ਇਸ ਨੂੰ ਲੈ ਕੇ ਇੱਕ ਗਲਾਸ ਪਾਣੀ 'ਚ ਚੰਗੀ ਤਰ੍ਹਾਂ ਉਬਾਲਣਾ। ਉਬਲਦਿਆਂ ਉਬਲਦਿਆਂ ਉਹ ਪਾਣੀ ਜਦ ਅੱਧਾ ਰਹਿ ਜੇ ਤਾਂ ਉਸ ਨੂੰ ਤੁਸੀਂ ਚਾਹ ਦੇ ਵਾਂਗੂ ਸਵੇਰੇ ਖਾਲੀ ਪੇਟ ਪੀਣਾ। ਇਸੇ ਤਰ੍ਹਾਂ ਸ਼ਾਮ ਨੂੰ ਖਾਲੀ ਪੇਟ ਪੀਣਾ, ਖਾਣਾ ਖਾਣ ਤੋਂ 1 ਘੰਟਾ ਪਹਿਲਾਂ। ਉਸ ਤੋਂ ਬਾਅਦ 'ਚ ਤੁਸੀਂ ਖਾਣਾ ਖਾਣਾ। ਤੁਹਾਡੀ ਪੱਥਰੀ ਚਾਹੇ 10 mm ਦੀ ਹੈ, 15 mm ਦੀ ਹੈ, 8 mm ਦੀ, 5 mm ਦੀ, 15 ਦਿਨਾਂ ਦੇ ਅੰਦਰ ਅੰਦਰ ਪਾਣੀ ਬਣ ਕੇ ਬਾਹਰ ਨਿਕਲ ਜੇਗੀ। ਇਹ ਕੈਂਸਰ ਦੇ ਵਿੱਚ ਵੀ ਕੰਮ ਆਉਂਦਾ ਹੈ। ਕੈਂਸਰ 'ਚ ਇਹਦਾ ਜਿਹੜਾ ਵਰਤਣ ਦਾ ਤਰੀਕਾ ਹੈ, ਉਹ ਤੁਸੀਂ ਪੰਚਾਂਗ ਵੀ ਲੈ ਸਕਦੇ ਹੋ ਜਾਂ ਫਿਰ 10 ਕੁ ਪੱਤੇ ਤੁਸੀਂ ਇਹਦੇ ਲੈ ਲਓ, ਪੁੱਠਕੰਡੇ ਦੇ ਘੱਟੋ ਘੱਟ 10 ਪੱਤੇ ਇਹਦੇ ਲੈ ਲਓ ਤੇ ਘੱਟੋ ਘੱਟ 30 ਪੱਤੇ ਸੁਹਾਂਜਣਾ, ਜਿਹਨੂੰ ਮਰਿੰਗਾ ਕਹਿ ਦਿੰਦੇ, ਮਰਿੰਗੇ ਦੇ ਲੈ ਲਓ। 20-21 ਪੱਤੇ ਤੁਸੀਂ ਟਾਹਲੀ ਦੇ ਲੈ ਲਓ, ਜਿਹਨੂੰ ਸ਼ੀਸ਼ਮ ਵੀ ਕਹਿ ਦਿੰਦੇ ਨੇ। 20-21 ਪੱਤੇ ਟਾਹਲੀ ਦੇ, 10 ਪੱਤੇ ਇਹਦੇ, 30 ਕੁ ਪੱਤੇ ਸੁਹਾਂਜਣੇ ਦੇ, ਮਰਿੰਗੇ ਦੇ। ਧੋ ਕੇ ਇਹਨਾਂ ਨੂੰ ਤੁਸੀਂ ਸਾਫ਼ ਕਰਕੇ ਇਹ ਸਾਰੇ ਪੱਤੇ ਸਵੇਰੇ ਖਾਲੀ ਪੇਟ ਚੱਬਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਤੁਹਾਨੂੰ ਕੈਂਸਰ ਦੀ ਅਗਰ ਦਵਾਈ ਚੱਲਦੀ, ਉਹਨੂੰ ਚੱਲਦੀ ਰਹਿਣ ਦਿਓ ਤੁਸੀਂ, ਕੋਈ ਦਿੱਕਤ ਨਹੀਂ। ਤੁਹਾਨੂੰ ਦੇਖਣ ਨੂੰ ਮਿਲੇਗਾ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਕੈਂਸਰ ਹੈ ਉਸ ਦੀ ਰੋਕਥਾਮ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਏਗੀ। ਇਹ ਕਾਫੀ ਰੋਗਾਂ ਦੇ ਵਿੱਚ ਕੰਮ ਆਉਂਦਾ, ਮੈਂ ਪਹਿਲਾਂ ਵੀ ਗੱਲ ਕਰੀ ਹੈ। ਤੇ ਜਿਹੜੇ ਜਿਹੜੇ ਮੇਰੇ ਵੀਰਾਂ ਨੂੰ ਸਮੱਸਿਆ ਹੋਣ, ਖਾਸ ਕਰਕੇ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰਿਓ, ਕੋਲਡ ਡਰਿੰਕ ਤੋਂ ਪਰਹੇਜ਼ ਕਰਿਓ। ਜਿਹੜੇ ਮੇਰੇ ਵੀਰਾਂ ਨੇ ਕੈਂਸਰ 'ਚ ਇਸ ਨੂੰ ਵਰਤਣਾ, ਮਤਲਬ 10 ਪੱਤੇ ਇਹਦੇ, 20-21 ਪੱਤੇ ਟਾਹਲੀ ਦੇ, ਸ਼ੀਸ਼ਮ ਦੇ ਤੇ 30 ਕੁ ਪੱਤੇ ਮਰਿੰਗੇ ਦੇ। ਉਹ ਕੋਲਡ ਡਰਿੰਕ ਵੀ ਬੰਦ ਕਰ ਦੇਣ, ਮਿੱਠਾ ਵੀ ਬੰਦ ਕਰ ਦੇਣ, ਚਾਹ ਬੰਦ ਕਰ ਦੇਣ ਤੇ ਤਲੀਆਂ ਚੀਜ਼ਾਂ ਤੇ ਚਾਵਲ, ਰੋਟੀ, ਇਸ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ, ਬਹੁਤ ਜਲਦੀ ਤੁਹਾਡਾ ਜਿਹੜਾ ਕੈਂਸਰ ਆ ਉਹ ਕੰਟਰੋਲ 'ਚ ਆ ਜਾਏਗਾ। ਇਹਨਾਂ ਸਾਰੀਆਂ ਬਿਮਾਰੀਆਂ ਤੇ ਕੰਮ ਕਰਦਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।